ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਯੂਨੀਵਰਸਿਟੀ ਦਾ ਜੋ ਮੋਰਚਾ ਸੀ, ਉਹ ਤਾਂ ਆਪਾਂ ਜਿੱਤ ਹੀ ਲੈਣਾ ਸੀ ਤੇ ਜਿੰਨਾ ਵੱਡਾ ਉੱਥੇ ਇਕੱਠ ਹੋ ਗਿਆ, ਇੱਥੋਂ ਇਹੀ ਸਾਬਤ ਹੁੰਦਾ ਕਿ ਪੰਜਾਬੀ ਜਾਗੇ ਹੋਏ ਲੋਕ ਆ ਤੇ ਸੰਘਰਸ਼ੀ ਲੋਕ ਆ ਤੇ ਜੋ ਨੌਜਵਾਨ ਪੀੜ੍ਹੀ ਆ, ਉਹ ਹੋਰ ਜ਼ਿਆਦਾ ਜਾਗੀ ਹੋਈ ਆ। ਨਹੀਂ ਤਾਂ ਨੌਜਵਾਨ ਇਹਨਾਂ ਧਰਨਿਆਂ 'ਚ, ਇਕੱਠਾਂ 'ਚ ਬਹੁਤ ਘੱਟ ਹਿੱਸਾ ਲੈਂਦੇ ਆ। ਪਰ ਹੁਣ ਜੋ ਕਿਸਾਨ ਅੰਦੋਲਨ ਚੱਲਿਆ ਤੇ ਹੁਣ ਉਸ ਤੋਂ ਬਾਅਦ ਜਿੰਨੇ ਵੀ ਕੋਈ ਹੱਕਾਂ ਦੀ ਗੱਲ ਪੰਜਾਬ ਦੀ ਹੋਈ ਹੈ ਤੇ ਨੌਜਵਾਨ ਆਪਣਾ ਉੱਠ ਕੇ ਲੜਿਆ, ਯਾਨੀ ਨੌਜਵਾਨ ਆਪਣਾ ਜਾਗਰੂਕ ਹੋ ਗਿਆ। ਹੁਣ ਜਿਵੇਂ ਪਹਿਲਾਂ ਕਈ ਧਰਨਿਆਂ ਦੇ ਵਿੱਚ ਲੋਕ ਜਾਂਦੇ ਨਹੀਂ ਸੀ, ਹੁਣ ਧਰਨਿਆਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਜਾਣ ਲੱਗ ਗਏ ਤੇ ਜਾਣ ਲੋਕਾਂ ਦੇ ਆਉਣ ਦਾ ਕਰਕੇ ਸਰਕਾਰਾਂ ਵੀ ਥੋੜਾ ਬਹੁਤ ਇਹਨਾਂ ਚੀਜ਼ਾਂ ਤੋਂ ਡਰਨ ਲੱਗੀਆਂ ਤੇ ਕਈ ਚੀਜ਼ਾਂ ਜਿਹੜੇ ਕਾਲੇ ਕਾਨੂੰਨ ਆ, ਉਹ ਸੌ ਵਾਰ ਸੋਚਦੀਆਂ ਬਣਾਉਣ ਲੱਗੀਆਂ। ਤੇ ਹੁਣ ਆਪਾਂ ਹਰ ਚੀਜ਼ ਕਰ ਲੈਂਦੇ ਆ, ਇਕੱਠੇ ਵੀ ਹੋ ਜਾਂਦੇ ਆ ਤੇ ਧਰਨੇ ਵੀ ਲਾ ਲੈਂਦੇ ਆ, ਜਿਹੜੀ ਵੀ ਜਿਵੇਂ ਸੜਕਾਂ ਘੇਰ ਲੈਂਦੇ ਆ, ਜਿਹੜੇ ਵੀ ਕੰਮ ਨੂੰ ਪੈਂਦੇ ਆਪਾਂ ਇਕੱਠੇ ਹੋ ਜਾਂਦੇ। ਪਰ ਜਦੋਂ ਆਪਾਂ ਥੋੜੀ ਬਹੁਤ ਟੈਂਪਰੇਰੀ ਕੋਈ ਜੰਗ ਜਿੱਤ ਲਈਏ ਤੇ ਬਾਅਦ ਦੇ ਵਿੱਚ ਆਪਾਂ ਦੋ ਫਾੜ ਹੋ ਜਾਂਦੇ ਆ ਜਾਂ ਆਪਾਂ ਪਾੜ ਜਾਂਦੇ, ਜਾਂ ਫਿਰ ਬਾਅਦ ਚ ਆਪਾਂ ਉਸ ਚੀਜ਼ ਤੇ ਦੁਬਾਰਾ ਰੀਥਿੰਕ ਨਹੀਂ ਕਰਦੇ ਤੇ ਉਹ ਉਹ ਜਾਨੀ ਵੱਧ ਹੌਲੀ ਹੌਲੀ ਫੇਰ ਉੱਥੇ ਹੀ ਗੱਲ ਆ ਜਾਂਦੀ ਹੈ ਜਿੱਥੋਂ ਆਪਾਂ ਧਰਨੇ ਲਾ ਕੇ ਤੇ ਉਸ ਚੀਜ਼ ਦੇ ਲਈ ਸੰਘਰਸ਼ ਕੀਤਾ ਹੁੰਦਾ। ਤੇ ਇਹਦਾ ਪਰਮਾਨੈਂਟ ਸੋਲਿਊਸ਼ਨ ਇਹ ਹੈ ਕਿ ਆਪਾਂ ਐਜੂਕੇਟ ਬੰਦੇ ਜਿਹੜੇ ਕੋਈ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰਨ ਤੇ ਲੋਕਾਂ ਦਾ ਕੋਈ ਸਵਾਰਨ ਵਾਲੇ ਜਾਂ ਲੋਕਾਂ ਦੇ ਪ੍ਰਤੀ ਸੰਵੇਦਨਸ਼ੀਲ ਬੰਦੇ ਹੋਣ, ਜਿਹੜੇ ਆਪਾਂ ਐਮਐਲਏ, ਐਮਪੀ ਚੁਣੀਏ, ਤਾਂ ਹੀ ਆਪਣਾ ਕੁਝ ਭਲਾ ਹੋ ਸਕਦਾ। ਹੁਣ ਆਪਾਂ ਯੰਗ ਵੀ ਨਾਲ ਹੋਣ, ਨਾਲ ਸਿਆਣੇ ਬੰਦੇ ਹੋਣ, ਜਿਵੇਂ ਡਾਕਟਰ ਪਿਆਰੇ ਲਾਲ ਗਰਗ ਜੀ ਹੈ। ਗਰਗ ਸਾਹਿਬ ਵਰਗਾ ਜਾਗਿਆ ਹੋਇਆ ਬਹੁਤ ਘੱਟ ਬੰਦੇ ਆ। ਜਿਹੜੀਆਂ ਸਟੇਟਾਂ ਦੇ ਕੋਲ ਇਦਾਂ ਦੇ ਬੰਦੇ ਹੈਗੇ ਆ ਨਾ, ਤੇ ਉਹ ਸਮਝੋ ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ ਉਹਨਾਂ ਸਟੇਟਾਂ ਨੂੰ ਜਿਨ੍ਹਾਂ ਕੋਲੇ ਇੰਨੀ ਜਾਣੀ ਕਿ ਜਾਗੇ ਹੋਏ ਬੰਦੇ ਤੇ ਐਜੂਕੇਟ ਬੰਦੇ, ਸਾਇੰਸ ਦੀ ਵੀ ਸਮਝ ਰੱਖਦੇ ਤੇ ਧਰਮ ਦੀ ਵੀ ਸਮਝ ਰੱਖਦੇ ਆ। ਇਦਾਂ ਦੇ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਦੋ ਦੋਵਾਂ ਫੀਲਡਾਂ ਦੀ ਸਮਝ ਰੱਖਦੇ ਹੋਣ। ਵੱਡੇ ਵੱਡੇ ਜਿਹੜੇ ਸਿੱਖ ਲੀਡਰ ਬਣੇ ਫਿਰਦੇ, ਆਪਣੇ ਆਪ ਨੂੰ ਪੰਥਕ ਲੀਡਰ ਕਹਾਈ ਜਾਂਦੇ ਆ, ਉਹਨਾਂ ਤੋਂ ਜ਼ਿਆਦਾ ਗੁਰਬਾਣੀ ਦੀ ਸਮਝ ਡਾਕਟਰ ਪਿਆਰੇ ਲਾਲ ਗਰਗ ਰੱਖਦੇ ਆ, ਕਿਉਂਕਿ ਗੁਰਬਾਣੀ ਸਾਇੰਟੀਫਿਕ ਹੈ ਤੇ ਡਾਕਟਰ ਵੀ, ਡਾਕਟਰ ਦਾ ਮਾਈਂਡ ਵੀ ਸਾਇੰਟੀਫਿਕ ਹੁੰਦਾ। ਪਰ ਅੱਜ ਕੱਲ ਦੇ ਡਾਕਟਰ ਵੀ ਇਹਨਾਂ ਚੱਕਰਾਂ ਦੇ ਵਿੱਚ ਹੈਗੇ ਆ, ਪਰ ਜੇ ਆਪਾਂ ਪ੍ਰੈਕਟੀਕਲ ਦੇਖੀਏ ਤੇ ਡਾਕਟਰ ਸਾਇੰਟੀਫਿਕ ਹੁੰਦਾ, ਕਿਉਂਕਿ ਉਹ ਸਾਇੰਸ ਦੇ ਨਾਲ ਜੁੜਿਆ ਹੁੰਦਾ, ਸਾਇੰਸ ਪੜ੍ਹੀ ਹੁੰਦੀ ਉਹਨੇ, ਤੇ ਸਾਇੰਸ ਪ੍ਰੈਕਟੀਕਲ ਗੱਲ ਤੋਂ ਬਿਨਾਂ ਕਿਸੇ ਚੀਜ਼ ਨੂੰ ਮੰਨਦੀ ਨਹੀਂ ਹੈ।
ਤੇ ਸਾਇੰਟੀਫਿਕ ਗੱਲ ਨੂੰ ਮੰਨਦੀ ਹੈ। ਤੇ ਇਸ ਕਰਕੇ ਜੋ ਡਾਕਟਰ ਆ, ਜੇ ਉਹ ਵਹਿਮਾਂ ਭਰਮਾਂ ਦੇ ਵਿੱਚ ਆ ਤੇ ਉਹ ਆਪਾਂ ਡਾਕਟਰ ਉਹਨੂੰ, ਇਹ ਤੁਸੀਂ ਦੇਖ ਲਓ, ਉਹਨੂੰ ਡਾਕਟਰ ਕਹਿ ਸਕਦੇ ਆ ਜਾਂ ਨਹੀਂ। ਤੇ ਪਰ ਜੋ ਡਾਕਟਰ ਪਿਆਰੇ ਲਾਲ ਗਰਗ ਆ, ਉਹ ਸਾਇੰਸ ਨੂੰ ਵੀ ਸਮਝਦੇ ਆ ਤੇ ਆਪਣੇ ਜੋ ਸਿੱਖੀਜ਼ਮ ਆ ਉਹਨੂੰ ਵੀ ਸਮਝਦੇ ਆ। ਦੂਜੇ ਧਰਮ ਕਿਸੇ ਦੀ ਨਹੀਂ ਮੈਂ ਗੱਲ ਕਰ ਰਿਹਾ, ਜਿਹੜੀ ਚੀਜ਼ ਹੈ ਹੀ ਸਾਇੰਟੀਫਿਕ ਆ, ਜਿਹੜੀ ਕੋਈ ਅੰਧ ਵਿਸ਼ਵਾਸ ਨਹੀਂ, ਕੋਈ ਇਹਦੇ ਵਿੱਚ ਇਦਾਂ ਦਾ ਕਰਮ ਕਾਂਡ ਨਹੀਂ ਹੈ। ਤੇ ਇਸ ਕਰਕੇ ਮੈਂ ਕਹਿ ਰਿਹਾ ਵੀ ਧਰਮ, ਆਪਣੇ ਸਿੱਖ ਧਰਮ ਦੇ ਗੁਰੂ ਗ੍ਰੰਥ ਸਾਹਿਬ ਬਾਰੇ ਜੋ ਸਮਝ ਰੱਖਦੇ ਆ, ਇਦਾਂ ਦੇ ਬੰਦੇ ਬਹੁਤ ਘੱਟ ਹੁੰਦੇ ਆ। ਜਾਂ ਤਾਂ ਡਾਕਟਰ ਧਰਮ ਬਾਰੇ ਨਹੀਂ ਕੁਝ ਜਾਣਦੇ ਹੁੰਦੇ ਤੇ ਇੱਕ ਹੀ ਚੀਜ਼ ਜਾਣੀ ਕਿ ਹੁੰਦੇ ਆ। ਤੇ ਪਰ ਇਹ ਆਪਾਂ ਨੂੰ ਇਹ ਬਹੁਤ ਵੱਡੀ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਆ ਜੋ ਇਦਾਂ ਦੇ ਵੱਡੇ ਬੰਦੇ ਆਪਾਂ ਨੂੰ ਦਿੱਤੇ ਆ। ਤੇ ਉਹ ਡਾਕਟਰ ਪਿਆਰੇ ਲਾਲ ਗਰਗ ਵਰਗੇ ਬੰਦੇ ਉਹ ਪਰਮਾਨੈਂਟ ਸੋਲਿਊਸ਼ਨ ਕੱਢ ਸਕਦੇ ਬਹੁਤ ਸਾਰੀਆਂ ਚੀਜ਼ਾਂ ਦਾ। ਹੁਣ ਜੇ ਸਰਕਾਰ ਉਹਨਾਂ ਤੋਂ ਕੋਈ ਚਾਹਵੇ ਕਿ ਉਹਨਾਂ ਤੋਂ ਕੋਈ ਗੱਲ ਪੁੱਛਣੀ ਜਾਂ ਉਹਨਾਂ ਦੇ ਨਜ਼ਰੀਏ ਦੇ ਅਕੋਰਡਿੰਗ ਕੰਮ ਕਰਨ, ਤੇ ਬਹੁਤ ਕੁਝ ਭਲਾ ਹੋ ਸਕਦਾ। ਪਰ ਜਿਹੜੇ ਇਦਾਂ ਦੇ ਬੰਦੇ ਹੁੰਦੇ ਆ, ਇਹ ਜੋ ਲੀਡਰਾਂ ਨੂੰ ਚੁੱਭਦੇ ਹੁੰਦੇ ਆ, ਜਿਹੜੇ ਵੀ ਗੱਲ ਸਮੇਂ ਤੋਂ ਪਹਿਲਾਂ ਕਰਨ ਜਾਂ ਜਿਹੜੀ ਗੱਲ ਸਰਕਾਰ ਦੀ ਜੋ ਕ੍ਰਾਈਟੀਰੀਆ ਉਹਦੇ ਤੋਂ ਅੱਗੇ ਦੀ ਕਰਨ, ਤੇ ਉਹ ਬੰਦੇ ਚੁੱਭਦੇ ਆ ਸਰਕਾਰਾਂ ਨੂੰ। ਇਸ ਕਰਕੇ ਡਾਕਟਰ ਪਿਆਰੇ ਲਾਲ ਗਰਗ ਵੀ ਇਹ ਜਿਹੜੇ ਬੰਦੇ ਕੁਰਸੀਆਂ ਤੇ ਬੈਠੇ ਆ, ਇਹਨਾਂ ਨੂੰ ਚੰਗੇ ਨਹੀਂ ਲੱਗਦੇ ਹੋਣੇ। ਤੇ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਿੰਨੇ ਉਹਨਾਂ ਦੇ ਕੇਸ ਆਏ ਹੋਣਗੇ, ਉਹਨਾਂ ਨੇ ਜਦੋਂ ਪੰਜਾਬ ਦੇ ਵਿੱਚ ਹਾਲਾਤ ਖਰਾਬ ਸੀ ਉਸ ਸਮੇਂ ਡਿਊਟੀਆਂ ਕੀਤੀਆਂ ਹੋਈਆਂ ਨੇ, ਤੇ ਉਹਨਾਂ ਤੇ ਇੱਕ ਵੀ ਕੋਈ ਇਲਜ਼ਾਮ ਨਹੀਂ ਲੱਗਾ ਕਿ ਉਹਨਾਂ ਨੇ ਕੋਈ ਕਿਸੇ ਕਿਸਮ ਦੀ ਕੋਈ ਰਿਪੋਰਟ ਦੇ ਵਿੱਚ ਕੋਈ ਗੜਬੜ ਕੀਤੀ ਹੋਵੇ ਜਾਂ ਉਹਨਾਂ ਨੇ ਕੋਈ ਕਿਸੇ ਕਿਸਮ ਦੀ ਇਦਾਂ ਦੀ ਕੋਈ ਚੀਜ਼ ਕੀਤੀ ਹੋਵੇ ਜਿਹਦੇ ਨਾਲ ਕੋਈ ਉਹਨਾਂ ਤੇ ਸਵਾਲ ਖੜਾ ਹੁੰਦਾ ਹੋਵੇ। ਇਦਾਂ ਦੀ ਕੋਈ ਗੱਲ ਨਹੀਂ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਆਪਾਂ ਸੰਘਰਸ਼ ਕਰਕੇ ਸਾਰਾ ਕੁਝ ਕਰ ਲੈਂਦੇ ਆ ਤੇ ਅਲਟੀਮੇਟਲੀ ਜੋ ਉਹਦਾ ਰਿਜ਼ਲਟ ਹੁੰਦਾ ਉੱਥੋਂ ਤੱਕ ਆਪਾਂ ਪਹੁੰਚਦੇ ਨਹੀਂ, ਤਾਂ ਹੀ ਨਹੀਂ ਪਹੁੰਚਦੇ ਕਿਉਂਕਿ ਆਪਣੇ ਕੋਲੇ ਰੋਸ਼ਨ ਦਿਮਾਗ ਬੰਦੇ ਘੱਟ ਆ। ਜੇ ਹੈ ਵੀ ਆ ਤੇ ਉਹ ਇਹਨਾਂ ਚੀਜ਼ ਇਹਨਾਂ ਦੇ ਵਿੱਚ ਸ਼ਮੂਲੀਅਤ ਬਹੁਤ ਘੱਟ ਆ ਉਹਨਾਂ ਦੀ ਧਰਨਿਆਂ 'ਚ ਜਾਂ ਲੋਕ ਇਕੱਠਾਂ 'ਚ। ਤੇ ਅੱਜ ਜੋ ਆਪਣੇ ਕੋਲ ਪਿਆਰੇ ਲਾਲ ਗਰਗ ਦੀ ਮੈਂ ਗੱਲ ਤਾਂ ਕੀਤੀ ਕਿਉਂਕਿ ਉਹ ਸ਼ਮੂਲੀਅਤ ਵੀ ਕਰਦੇ ਆ ਤੇ ਰੋਸ਼ਨ ਦਿਮਾਗ ਹੈ, ਤੇ ਜਿਹੜੇ ਸਹੀ ਜੋ ਹਰ ਚੀਜ਼ ਦਾ ਸੋਲਿਊਸ਼ਨ ਕੱਢ, ਧਰਨਾ ਲਾ ਕੇ ਫੇਰ ਭੁੱਲਣਾ ਉਹਦਾ ਕੋਈ ਫਾਇਦਾ ਨਹੀਂ। ਇਹਨੂੰ ਪੱਕੇ ਪੈਰੀ ਜੋ ਹੱਲ ਹੈ ਇਸ ਚੀਜ਼ ਦਾ ਉਹ ਕੱਢ ਸਕਦੇ ਆ ਡਾਕਟਰ ਸਾਹਿਬ। ਸੋ ਇਸ ਕਰਕੇ ਉਹਨਾਂ ਤੋਂ ਰਾਏ ਲੈ ਕੇ ਜੋ ਸਹੀ ਰਾਹ ਆ ਉਹ ਫੜੋ। ਤੇ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਵੈਕਿਊਮ ਆ, ਆ ਹੁਣ ਜਿਵੇਂ ਅਮਰ ਆਪਣੇ ਅਮਿਤੋਜ ਮਾਨ ਆ, ਲੱਖਾ ਸਿਧਾਣਾ, ਭਾਨਾ ਸਿੱਧੂ ਆ, ਇਹ ਕਿੰਨੇ ਬੰਦੇ ਆ ਜਿਹੜੇ ਪੰਜਾਬ ਦੇ ਲਈ ਤੁਰੇ ਫਿਰਦੇ ਆ, ਸੰਘਰਸ਼ ਕਰ ਰਹੇ ਆ।
ਤੇ ਵੈਸੇ ਵੀ ਨਿਸ਼ਾਨੇ ਤੇ ਰਹਿੰਦੇ ਆ, ਪਰਚੇ ਵੀ ਹੁੰਦੇ ਰਹਿੰਦੇ ਇਹਨਾਂ ਦੇ। ਤੇ ਇਦਾਂ ਦੇ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਡਾਕਟਰ ਸਾਹਿਬ ਦੇ ਨਾਲ ਉਹਨਾਂ ਨੂੰ ਵੀ ਆਪਣੇ ਨਾਲ ਜੋੜ ਕੇ ਇੱਕ ਕੋਈ ਧਿਰ ਬਣਾ ਕੇ ਸਹੀ ਤਰੀਕੇ ਪੱਕੇ ਪੈਰੀਂ ਚੱਲੋ ਤੇ ਪੱਕੇ ਪੈਰੀਂ ਕੋਈ ਧਿਰ ਬਣਾ ਕੇ ਤੇ ਸੰਘਰਸ਼ ਕਰੋ ਪੰਜਾਬ 'ਚ। ਸੰਘਰਸ਼ ਤਾਂ ਤੁਸੀਂ ਵੈਸੇ ਵੀ ਕਰ ਹੀ ਰਹੇ ਹੋ, ਤੇ ਤੁਸੀਂ ਕਿਉਂ ਨਹੀਂ ਪੋਲੀਟੀਕਲ ਹੋ ਕੇ ਚੱਲਦੇ? ਜਦੋਂ ਤੁਸੀਂ ਸਹੀ ਲੋਕਾਂ ਨੂੰ ਇੱਕ ਚੁਆਇਸ ਦੇ ਦਿਓਗੇ ਵੀ ਸਾਡੇ ਕੋਲੇ ਆਹ ਵਿਜ਼ਨ ਆ, ਆਹ ਅਸੀਂ ਕਰ ਸਕਦੇ ਹਾਂ, ਕਰਨਾ ਚਾਹੁੰਦੇ ਹਾਂ, ਆਹ ਸਾਡਾ ਰਸਤਾ, ਤੇ ਲੋਕ ਆਪਣੇ ਆਪ ਜਦੋਂ ਚੁਆਇਸ ਹੋਊਗੀ ਤੇ ਆਟੋਮੈਟਿਕ ਤੁਹਾਡੇ ਵੱਲ ਨੂੰ ਹੋਣਗੇ। ਸੋ ਇਸ ਕਰਕੇ ਹਰ ਧਰਨੇ ਲਾਇਆ ਕਿੰਨਾ ਕੁ ਚਿਰ ਧਰਨੇ ਲਾਈ ਜਾਓਗੇ? ਅਲਟੀਮੇਟਲੀ ਦਾ ਕੋਈ ਚੰਗਾ ਬੰਦਾ ਉੱਤੇ ਬਹਾਓ ਜਿਹੜਾ ਕੋਈ ਤੁਹਾਡੀ ਗੱਲ ਸੁਣੇ ਤੇ ਤੁਹਾਨੂੰ ਇਹ ਖੱਜਲ ਖਰਾਬੀਆਂ ਸੜਕਾਂ 'ਤੇ ਧੱਕੇ ਨਾ ਖਾਣੇ ਪੈਣ, ਵਾਰ-ਵਾਰ ਤੁਹਾਡੇ ਹੱਕ ਨਾ ਕੁਚਲੇ ਜਾਣ। ਸੋ ਇਸ ਕਰਕੇ ਸਹੀ ਜੋ ਰਾਹ ਆ ਉਹ ਫੜੋ। ਤੇ ਇਹ ਜਿੰਨੇ ਵੀ ਬੰਦੇ ਸੰਘਰਸ਼ ਕਰਦੇ ਆ, ਇਹਨਾਂ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਆਪਣੀ ਇੱਕ ਧਿਰ ਬਣਾ ਕੇ ਲੋਕਾਂ ਦੇ ਵਿੱਚ ਇੱਕ ਚੁਆਇਸ ਦਿਓ ਕਿ ਜੋ ਸੰਘਰਸ਼ੀ ਲੋਕ ਆ, ਇੱਕ ਉਹਨਾਂ ਦਾ ਵੀ ਆ ਧਿਰ ਆ ਤੇ ਇਹਨੂੰ ਵੀ ਤੁਸੀਂ ਚੁਣ ਸਕਦੇ ਹੋ। ਜਦੋਂ ਚੁਆਇਸ ਹੋਊਗੀ ਤੇ ਆਟੋਮੈਟਿਕ ਲੋਕ ਤੁਹਾਡਾ ਸਾਥ ਦੇਣਗੇ। ਸੋ ਹਰ ਚੀਜ਼ ਨੂੰ, ਹਰ ਸਪੇਸ ਜੋ ਆ ਉਹਨੂੰ ਫਿਲ ਕਰੋ, ਹਰ ਜਗ੍ਹਾ ਆਪਣਾ ਬੰਦਾ ਪਰ ਲਾਓ, ਹਰ ਜਗ੍ਹਾ ਕੋਈ ਵੀ ਖਾਲੀ ਥਾਂ ਨਾ ਛੱਡੋ ਜਿੱਥੇ ਵੀ ਕੋਈ ਵੈਕਿਊਮ ਨਾ ਰਵੇ। ਹਰ ਜਗ੍ਹਾ ਤੇ ਤੁਸੀਂ ਪਹੁੰਚੋ, ਹਰ ਜਗ੍ਹਾ ਤੇ ਆਪਣੇ ਬੰਦੇ ਹੋਣੇ ਚਾਹੀਦੇ, ਤਾਂ ਹੀ ਭਲਾ ਹੋ ਸਕਦਾ। ਸੋ ਇਸ ਕਰਕੇ ਧਰਨੇ ਮੁਜ਼ਾਹਰੇ ਵੀ ਜ਼ਰੂਰੀ ਹੈ, ਉਹਦੇ ਨਾਲ ਨਾਲ ਜਿਹੜੀ ਪੋਲੀਟੀਕਲ ਸਪੇਸ ਆ ਉਹਨੂੰ ਵੀ ਫਿਲ ਕਰੋ, ਨਹੀਂ ਤਾਂ ਫਿਰ ਕੋਈ ਦਿੱਲੀਓਂ ਆ ਕੇ ਫੇਰ ਭਰ ਜੂਗਾ ਜਿਵੇਂ ਹੁਣ ਵਾਲੇ ਬੈਠੇ ਆ। ਸੋ ਇਸ ਕਰਕੇ ਜਿਹੜੇ ਹੁਣ ਨਾਰਾਜ਼ ਆ ਲੋਕ ਅਕਾਲੀਆਂ ਤੋਂ, ਝਾੜੂ ਤੋਂ, ਕਾਂਗਰਸ ਤੋਂ, ਤੇ ਉਹ ਉਸ ਚੀਜ਼ ਦਾ ਸਪੇਸ ਆ ਜੋ ਉਹ ਹੈਗਾ ਪੰਜਾਬ 'ਚ, ਉਹ ਕੋਈ ਹੋਰ ਨਾ ਫਿਲ ਕਰ ਜੇ। ਇਸ ਕਰਕੇ ਆਪਣੀ ਇੱਕ ਧਿਰ ਬਣਾ ਕੇ ਸਾਰੀਆਂ ਪਲੀਟ ਹਮ ਖਿਆਲੀ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆ ਕੇ ਲੜੋ, ਫੇਰ ਹੀ ਕੁਛ ਨਾ ਕੁਛ ਸੋਲਿਊਸ਼ਨ ਹੋ ਸਕਦਾ। Thank you, Sat Sri Akal.